ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਜੀ ਵਹਿੜ ਸੂਈ ਵੀ ਮਗਰ ਵੱਛੀ ਇਹ ਸੇਲ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਹਾਂਜੀ,
ਜੇ ਆਪਾਂ ਬੈੜ ਤਾਜੀ ਸੂਈ ਦੇਖੀ ਜਾਂਦੇ ਆਪਣੀ ਗਰਲੈਂਡੋ ਲਾ ਲਈਏ, ਕ੍ਰੋਸ ਅੰਗ ਚ ਆ ਗਈ ਹਨਾ।
ਕ੍ਰੋਸ ਅੰਗ ਜਾਣੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਘੰਟਾ ਕੁ ਹੋਇਆ ਜੀ ਸੂਈ ਨੂੰ।
ਬੱਚਾ ਇਹਨੇ ਦੇਤਾ, ਮਗਰ ਐਚ ਐਫ ਦੀ ਬੱਚੀ ਵੱਡੀ ਖੋਲਣੀ ਨਾਲੋਂ ਵੱਡੀ ਆ ਹਨਾ।
ਬੱਚਾ ਬੱਛੀ ਦੇ ਗਈ ਬਹੁਤ ਚੰਗੀ। ਬੱਛੀ ਬਹੁਤ ਚੰਗੀ ਹੈ ਜੀ, ਬਹੁਤ ਡਬਲ ਆ ਗਈ। ਜਿਹੜੇ ਬੰਦੇ ਨੇ ਵਧੀਆ ਸਾਂਭਣੀ ਹੈ, ਦੁੱਧ ਤਾਂ ਚਲੋ ਦੇਣਾ ਹੀ ਦੇਣਾ ਹੈ, ਬੱਛੀ ਵੀ ਨਾਲ ਤਿਆਰ ਹੋ ਜਾਂਦੀ, ਪਲੱਸ ਪੁਆਇੰਟ ਹੋ ਜਾਂਦਾ ਹੈਗਾ।
ਠੀਕ ਹੈ। ਦੂਜਾ ਸੂਆ ਸੂਈ ਆ, ਕੱਲੀ ਜੇਰ ਰਹਿ ਗਈ ਪੈਣ ਵਾਲੀ,
ਜੇ ਰਹਿੰਦੀ ਹੈ ਜੀ, ਫਿਰ ਘੰਟਾ ਕੁ ਸੂਈ।
ਤੇ ਦੁੱਧ ਵੀ ਦੋ ਫੈਟ ਵਾਲਾ ਹਨਾ।
ਦੁੱਧ ਵੀਹ ਤੋਂ ਬਾਹਰ ਦੇਣਾ ਜੀ, ਵੀਹ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਤੇ ਰੇਟ ਇਹਦਾ ਕਿਵੇਂ? ਪਹਿਲਾਂ ਰੇਟ ਹੀ ਦੱਸ ਦੇ।
ਰੇਟ ਆਪਾਂ ਪਝੱਤਰ ਹਜ਼ਾਰ ਰੁਪਏ ਮੁੱਲ ਕਰਦੇ ਹਾਂ, ਮਾਨ ਤਾਨ ਕਰ ਦਾਂਗੇ ਜੀ।
ਮਾਨ ਤਾਨ ਕਰ ਦਾਂਗੇ। ਕਹਿੰਦਾ ਬਾ ਵੀਹ ਕਿਲੋ ਦੀ ਐਵਰੇਜ। ਚੋਣ ਚਵਾ ਕਿਵੇਂ ਆ ਇਹਦਾ?
ਹਾਂ, ਚੋਣ ਚਵਾ ਇੱਕ ਨੰਬਰ ਧਾਰਾ ਮਾਰ ਦਿੰਦੇ।
ਸੋ ਵੀਰੇ ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ ਤੇ ਕੋਈ ਭੂਰ ਸਰਲਾ ਨਹੀਂ ਹਨਾ।
ਬਹੁਤ ਚੰਗੀ ਚਵਾਈ ਲੱਗੀ ਹੋਈ ਜੀ ਬਾਈ। ਨਾ ਨਾ ਵੀਰੇ, ਕੋਈ ਛਿੱਟਾ ਵੀ ਨਹੀਂ।
ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਗਰਲੈਂਡੋ ਦੀ ਚਵਾਈ ਐਂ ਪੈਂਦੀ ਹੁੰਦੀ ਆ ਚੀਚੀ ਵਰਗੀ ਜਮਾ, ਕਿਆ ਬਾਤ ਆ। ਉਹ ਵੇਖੋ ਸਾਹਮਣੇ ਪੈਂਦੀ ਜਮਾ, ਤੇ ਮੂਹਰ ਲਥਣਾ ਵੀ ਧਾਰਾ ਮਾਰਦੀ। ਤੇ ਉਹਦੀ ਆਪਾਂ ਵੀਡੀਓ ਪਾਈ ਸੀ, ਫਿਰ ਚੋਣ ਦੀ ਮਾੜੀ ਬੈਠ ਨਹੀਂ ਲਿਆਉਂਦੇ ਆਪਾਂ ਹਨਾ।
ਨਹੀਂ ਵੀਰੇ, ਪਤਾ ਕੀ ਹੈ, ਚੋਣ ਦੀ ਹੁਣ ਕੋਈ ਵੀ ਲੈ ਕੇ ਜਾਊਗਾ ਸੁਬਾਹ ਸ਼ਾਮ ਅਗਲੇ ਨੇ ਚੋਣੀ ਆ, ਬਾਕੀ ਅਗਲੇ ਨੇ ਤਸੱਲੀ ਕਰਕੇ ਲੈ ਕੇ ਜਾਣੀ, ਆਪਾਂ ਵੀ ਮੂਹਰੋਂ ਤਸੱਲੀ ਕਰਕੇ ਲਿਆਉਣੇ ਆ।
ਹਾਂਜੀ ਹਾਂ,
ਆ ਚੋਣ ਤੋਂ ਬਾਅਦ ਤਾਂ ਕਹੇ ਕੋਈ ਵੀ ਹੱਥ ਨਾ ਲਾਵੇ ਅਗਲਾ।
ਹੋਰ ਮਾਰਦੇ ਦੋ ਧਾਰਾਂ ਮਗਰੋਂ, ਇਹ ਕਿਹੜਾ ਮੁੱਕਦੀ ਆ। ਸੋ ਆਹ ਦੇਖੋ ਚਵਾਈ ਯਾਰ, ਕਿਆ ਬਾਤ ਆ, ਨਜ਼ਾਰਾ ਜਮਾ। ਦੋ ਧਾਰਾਂ ਹੋਰ ਮਾਰ ਮਗਰੋਂ। ਸੋ ਦੇਖੋ ਕੋਈ ਭੂਰ ਸਰਲਾ ਨਹੀਂ, ਵੀਹ ਕਿਲੋ ਦੀ ਐਵਰੇਜ ਆ, ਪਚੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਇਹਦਾ।
ਕਰ ਦਾਂਗੇ ਬਾਈ ਆਪਾਂ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਗਰਲੈਂਡੋ ਅੰਗ 'ਚ ਬੈੜ ਆ ਗਈ, ਮਗਰ ਬੱਛੀ, ਧਾਰਾ ਮਾਰ ਕੇ ਦਿਖਾਤੀਆਂ, ਕੱਲੀ ਜੇਰ ਰਹਿ ਗਈ ਪੈਣ ਵਾਲੀ, ਉਹ ਘੰਟੇ ਖੰਡ 'ਚ ਪੈ ਜਾਣੀ ਆ। ਤੇ ਬਾਕੀ ਰੇਟ ਜਮਾ ਜੈਨੂਅਨ ਪਚੱਤਰ ਹਜ਼ਾਰ ਰੁਪਿਆ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਚੋਣ ਦੀ ਤਾਂ ਇੰਨੀ ਖਰੀ ਆ, ਗੱਲਾਂ ਛੱਡ ਦੋ ਜਮਾ, ਕਿਆ ਬਾਤਾਂ, ਨਜ਼ਾਰੇਦਾਰ, ਚਾਹੇ ਉੱਠ ਉੱਠ ਬੈਠੀ ਚੱਲਿਓ। ਤੇ ਮਗਰ ਬੱਚੀ ਆ ਜਮਾ ਐਚ ਐਫ ਦੀ, ਪੂਰੇ ਕੱਦ ਬੈੱਡ ਵਾਲੀ, ਕਹਿੰਦਾ ਭਾਵੇਂ ਬਰੀਡ ਤਿਆਰ ਕਰਨ ਵਾਲੀ ਬੱਚੀ ਆ। ਤੇ ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।